Exercise 3.1 ਦੀ ਸੈਕਿੰਡ ਬੀ। ਇਹਦੇ ਵਿੱਚ ਆਪਾਂ ਨੇ ਦੱਸਣਾ ਹੈ ਕਿ ਜਿਹੜੀਆਂ ਇਹ ਦੋ ਰੇਖਾਵਾਂ ਨੇ, ਤੁਹਾਨੂੰ ਪਤਾ ਲੱਗ ਗਿਆ ਇਹ ਇਕੁਏਸ਼ਨ ਕਿਹੜੀ ਹੁੰਦੀ ਹੈ, ਲਾਈਨ ਦੀ ਇਕੁਏਸ਼ਨ ਹੁੰਦੀ ਹੈ, ਇੱਕ ਰੇਖੀਕਰਨ ਸਮੀਕਰਨ ਹੁੰਦੀ ਹੈ। ਆਪਾਂ ਕੁਝ ਇਸ ਤਰ੍ਹਾਂ ਕੰਪੇਅਰ ਕਰਾਂਗੇ ਇਹਦੇ ਨਾਲ। ਇਹ ਵੀ ਆਪਣੀਆਂ ਕੀ ਨੇ? ਦੋ ਇਕੁਏਸ਼ਨਾਂ ਨੇ। ਇਹਨਾਂ ਦੇ ਵਿੱਚੋਂ ਆਪਾਂ ਨੂੰ ਇਹ ਗੱਲ ਪਤਾ ਲੱਗ ਜਾਇਆ ਕਰੂਗੀ ਵੀ A1 ਕੀ ਹੈ? 5 ਹੈ। A2 ਕੀ ਹੈ? 7 ਹੈ। ਕੁਝ ਇਸ ਤਰ੍ਹਾਂ ਬਣ ਜਾਇਆ ਕਰੂਗਾ। ਫਿਰ ਆਪਾਂ ਨੇ A1 upon A2 ਕੱਢਣਾ ਹੈ, ਫਿਰ B1 upon B2 ਕੱਢਣਾ ਹੈ, ਫਿਰ C1 upon C2 ਕੱਢਣਾ ਹੈ। ਇਹ ਚ ਦੇਖਣਾ ਹੈ, ਜੇਕਰ ਇਹ ਪਹਿਲੀਆਂ ਦੋ ਨਾ ਬਰਾਬਰ ਆਈਆਂ, ਪਹਿਲੀਆਂ ਦੋ ਨਾ ਬਰਾਬਰ ਆਈਆਂ, ਫਿਰ ਤਾਂ ਰੇਖਾਵਾਂ ਕੀ ਨੇ? ਕੱਟਦੀਆਂ ਨੇ, ਇੱਕ ਬਿੰਦੂ ਤੇ ਕੱਟਣਗੀਆਂ, ਇੱਕ ਬਿੰਦੂ ਤੇ ਉਹ ਕੀ ਕਰਨਗੀਆਂ? ਕੱਟਣਗੀਆਂ। ਜੇਕਰ ਇਹ ਪਹਿਲੀਆਂ ਦੋ ਬਰਾਬਰ ਆ ਜਾਣ ਤੇ ਤੀਸਰੀ ਨਾ ਬਰਾਬਰ ਆਵੇ, ਪਹਿਲੇ ਦੋ ਬਰਾਬਰ ਆ ਜਾਣ, ਤੀਸਰੀ ਨਾ ਬਰਾਬਰ ਆਵੇ, ਫਿਰ ਲਾਈਨਸ ਕੀ ਹੋਣਗੀਆਂ? ਸਮਾਨਾਂਤਰ ਹੋਣਗੀਆਂ। ਲਾਈਨਸ ਕੀ ਹੋਣਗੀਆਂ? ਸਮਾਂਤਰ ਹੋਣਗੀਆਂ, ਜਦੋਂ ਆਪਣੀ ਦੂਜੀ ਕੰਡੀਸ਼ਨ ਹੋਊਗੀ। ਇਸੇ ਤਰ੍ਹਾਂ ਜੇਕਰ ਇਹ ਤਿੰਨੇ ਹੀ ਬਰਾਬਰ ਆ ਜਾਣ, ਜੇਕਰ ਇਹ ਤਿੰਨੇ ਹੀ ਬਰਾਬਰ ਆ ਜਾਣ, ਫਿਰ ਇਹ ਲਾਈਨਸ ਕੀ ਹੋਣਗੀਆਂ? ਸੰਪਾਤੀ। ਮਤਲਬ ਕਿ ਜਿਹੜੀ ਪਹਿਲੀ ਰੇਖਾ ਸੀ, ਦੂਜੀ ਰੇਖਾ ਵੀ ਇਹਦੇ ਉੱਪਰ ਹੀ ਆ ਜੂਗੀ ਜਦੋਂ ਆਪਾਂ ਗ੍ਰਾਫ ਬਣਾਵਾਂਗੇ। ਤਾਂ ਆਪਾਂ ਇਹ ਤਿੰਨ ਸਵਾਲ ਨੇ, ਇਹਨਾਂ ਤਿੰਨਾਂ ਸਵਾਲਾਂ ਲਈ ਆਪਾਂ A1 by A2, B1 by B2, C1 by C2 ਕਰਦੇ ਆ, ਫਿਰ ਚੈੱਕ ਕਰਦੇ ਆ ਵੀ ਕਿਹੜਾ ਬਰਾਬਰ ਹੈ, ਕਿਹੜਾ ਬਰਾਬਰ ਨਹੀਂ ਹੈ। ਪਹਿਲਾ ਸਵਾਲ, ਪਹਿਲੇ ਸਵਾਲ ਦੇ ਵਿੱਚ A1 5 ਹੈ, A2 7 ਹੈ। ਦੇਖਣਾ ਆਪਾਂ ਨੇ ਵੀ ਪਹਿਲਾਂ B1 -4 ਹੈ, B2 6 ਹੈ, C1 8 ਹੈ ਤੇ C2 -9 ਹੈ। ਜਿਹੜੇ ਕੱਟਦੇ ਨੇ ਆਪਸ ਚ ਕੱਟ ਦੋ, ਜਿਵੇਂ ਕਿ ਇਹ ਕੱਟ ਰਹੇ ਨੇ 5 ਅਪੌਨ 7, 2 ਦੂਣੀ 4, 2 ਤੀਏ 6, ਯਾਨੀ ਕਿ -2 ਅਪੌਨ 3, 8 ਅਪੌਨ 9। ਇਹ ਤਿੰਨੇ ਆਪਸ ਚ ਬਰਾਬਰ ਨੇ, ਯਾਨੀ ਕਿ ਪਹਿਲੀ ਕੰਡੀਸ਼ਨ ਇਹ ਬਰਾਬਰ ਵਾਲੀ ਨਹੀਂ ਹੈਗੀ। ਤੀਸਰੀ ਦੇਖੋ ਚਾਹੇ ਨਾ ਦੇਖੋ, ਯਾਨੀ ਕਿ ਪਹਿਲੀ ਹੀ ਕੰਡੀਸ਼ਨ ਕੀ ਹੋਗੀ? ਨਾ ਬਰਾਬਰ ਵਾਲੀ ਆ ਗਈ, ਜਿਹੜੀ ਆਪਾਂ ਨੇ ਇਹ ਕੀਤੀ ਸੀ। ਜੇ ਇਹ ਨਾ ਬਰਾਬਰ ਹੋਣ, ਹੁਣ ਅਕੋਰਡਿੰਗ ਟੂ ਕੁਐਸਚਨ ਆਪਣਾ ਕੀ ਆਇਆ? A1 upon A2 not equal to B1 upon B2, ਤਾਂ ਰੇਖਾਵਾਂ ਕੀ ਨੇ? ਕੱਟਦੀਆਂ ਹਨ, ਰੇਖਾਵਾਂ ਕੱਟਦੀਆਂ ਹਨ।
ਤੇ ਇਹਦੇ ਨਾਲ ਹੋਰ, ਜੇ ਰੇਖਾਵਾਂ ਕੱਟਦੀਆਂ ਨੇ ਕਿਸੇ ਬਿੰਦੂ ਤੇ, ਇੱਕ ਹੱਲ ਹੋਵੇਗਾ, ਇੱਕ ਹੱਲ ਹੋਵੇਗਾ। ਤੇ ਹੋਰ ਕੀ ਕਹਿ ਦਾਂਗੇ ਆਪਾਂ? ਇਹ ਸੰਗਤ ਹਨ, ਇਹ ਸੰਗਤ ਹਨ। ਦੇਖੋ, ਕੁਐਸਚਨ ਨੰਬਰ ਦੂਜੇ ਦੇ ਵਿੱਚ ਸਿਰਫ ਇਹਨਾਂ ਨੇ ਰੇਖਾਵਾਂ ਕੱਟਦੀਆਂ ਹਨ, ਸਮਾਂਤਰ ਹਨ ਜਾਂ ਸੰਪਾਤੀ ਬਾਰੇ ਪੁੱਛਿਆ ਸੀ, ਪਰ ਕੁਐਸਚਨ ਨੰਬਰ 3 ਦੇ ਵਿੱਚ ਤੁਸੀਂ ਦੇਖੋਗੇ ਇਹਦੇ ਹੱਲ ਵੀ ਦੱਸਣੇ ਨੇ, ਸੰਗਤ ਹੈਗਾ ਕਿ ਨਹੀਂ ਹੈਗਾ, ਸੰਗਤ ਜਾਂ ਅਸੰਗਤ। ਸੰਗਤ ਉਹਨੂੰ ਕਵਾਂਗੇ ਜਿਹਦਾ ਕੋਈ ਹੱਲ ਹੋਊਗਾ, ਅਸੰਗਤ ਉਹਨੂੰ ਕਵਾਂਗੇ ਜਿਹਦਾ ਕੋਈ ਹੱਲ ਨਹੀਂ ਹੋਊਗਾ। ਜੇ ਤਾਂ ਰੇਖਾਵਾਂ ਕੱਟਦੀਆਂ ਨੇ ਤਾਂ ਇੱਕ ਹੱਲ ਹੈ, ਜੇ ਰੇਖਾਵਾਂ ਸਮਾਂਤਰ ਨੇ ਕੋਈ ਹੱਲ ਨਹੀਂ, ਕੋਈ ਹੱਲ ਨਹੀਂ। ਜੇ ਰੇਖਾਵਾਂ ਸੰਪਾਤੀ ਨੇ ਫਿਰ ਆਪਾਂ ਕੀ ਕਵਾਂਗੇ? ਅਨੇਕ ਹੱਲ ਹਨ। ਕੀ ਕਵਾਂਗੇ? ਅਨੇਕ ਹੱਲ ਹਨ। ਤੁਹਾਡੀ ਬੁੱਕ 'ਚ ਟੇਬਲ ਇਹ ਬਣਿਆ ਹੋਇਆ ਹੈ। ਤਾਂ ਆਪਾਂ ਨੇ ਜਿਹੜਾ ਪਹਿਲਾ ਕੁਐਸਚਨ ਸੀ, ਇੱਥੋਂ ਪਤਾ ਲੱਗ ਗਿਆ ਇਹ ਦੋ ਰੇਖਾਵਾਂ ਜਿਹੜਾ ਗ੍ਰਾਫ ਬਣੂਗਾ, ਇਹ ਰੇਖਾਵਾਂ ਕੱਟਦੀਆਂ ਹਨ ਤੇ ਇਹਦਾ ਇੱਕ ਹੱਲ ਹੋਵੇਗਾ ਤੇ ਇਹ ਸੰਗਤ ਹਨ। ਇੱਕ ਨੰਬਰ 'ਚ ਪੁੱਛਣਗੇ ਵੀ ਇਹ ਦਿੱਤਾ ਹੋਊਗਾ ਤੇ ਤੁਸੀਂ ਨੇ ਦੱਸਣਾ ਹੈ, ਜਾਂ ਫਿਰ ਖਾਲੀ ਥਾਂ ਬਣਾ ਕੇ ਪੁੱਛ ਸਕਦੇ ਨੇ, ਜਿਹੜੀਆਂ ਰੇਖਾਵਾਂ ਆਪਸ ਵਿੱਚ ਕੱਟਦੀਆਂ ਹਨ ਉਹਨਾਂ ਦੇ ਖਾਲੀ ਥਾਂ ਹੱਲ ਹੁੰਦੇ ਹਨ, ਡੈਸ਼ ਹੱਲ ਹੁੰਦੇ ਹਨ, ਇੱਕ ਹੱਲ ਹੁੰਦਾ ਹੈ। ਠੀਕ ਹੈ, ਕੁਝ ਇਸ ਤਰ੍ਹਾਂ ਦਾ। ਤਾਂ ਆਪਾਂ ਨੂੰ ਸਾਰਾ ਪਤਾ ਹੋਣਾ ਚਾਹੀਦਾ ਹੈ। ਜਾਂ ਤੁਹਾਨੂੰ ਇਹ ਦੇ ਕੇ ਪੁੱਛ ਸਕਦੇ ਹਨ, ਇਹ ਸਮੀਕਰਨ ਦਿੱਤੀ ਹੋਊਗੀ ਦੋ, ਇਹ ਰੇਖਾਵਾਂ ਕੀ ਨੇ, ਕੱਟਦੀਆਂ ਨੇ ਜਾਂ ਫਿਰ ਸੰਪਾਤੀ ਨੇ ਇਹਨਾਂ ਤਿੰਨਾਂ ਚੋਂ। ਠੀਕ ਹੈ, ਆਪਸ਼ਨ ਦਿੱਤੀ ਹੋਊਗੀ, ਤੁਸੀਂ ਨੇ ਟਿਕ ਲਾਣੀ ਹੋਊਗੀ। ਇਸੇ ਤਰ੍ਹਾਂ ਆਪਾਂ ਕੁਐਸਚਨ ਨੰਬਰ ਸੈਕੰਡ ਕਰਦੇ ਹਾਂ। ਦੇਖੋ, a1 by a2 ਕਿੰਨਾ ਹੈ? 9 ਬਾਈ 18। ਇਸੇ ਤਰ੍ਹਾਂ b1 ਬਾਈ b2 ਉਹ ਕਿੰਨਾ ਹੈ? 3 ਅਪੌਨ 6। c1 upon c2 ਉਹ ਕਿੰਨਾ ਹੈ? 12 ਅਪੌਨ 24। ਜੇ ਤੁਸੀਂ ਇਹਨੂੰ ਧਿਆਨ ਨਾਲ ਦੇਖੋਗੇ ਤਾਂ ਇਹ ਕੱਟਦੇ ਨੇ ਆਪਸ 'ਚ। ਇਹਦਾ ਆ ਜਾਊਗਾ 1/2, ਇਹਨੂੰ ਵੀ ਕੱਟ ਕੇ ਕਿੰਨਾ ਆ ਜਾਊਗਾ? 1/2, 12 ਏਕਮ 12। ਤਿੰਨੇ ਬਰਾਬਰ ਆ ਗਏ ਬਈ। A1 by a2 ਬਰਾਬਰ ਹੈ b1 by b2, c1 by c2। ਤਾਂ ਜਦੋਂ ਤਿੰਨੇ ਬਰਾਬਰ ਆ ਜਾਣ ਤਾਂ ਕੀ ਹੁੰਦਾ ਬਈ? ਸੰਪਾਤੀ ਹੁੰਦਾ ਹੈ। ਤਾਂ ਲਾਈਨਸ ਕੀ ਨੇ? ਸੰਪਾਤੀ ਹੈ, ਰੇਖਾਵਾਂ ਸੰਪਾਤੀ ਹੈ। ਜੇ ਸੰਪਾਤੀ ਨੇ ਤਾਂ ਅਨੇਕ ਹੱਲ ਹੋਣਗੇ। ਕਿੰਨੇ ਹੱਲ ਹੋਣਗੇ? ਅਨੇਕ ਹੱਲ ਹੋਣਗੇ, ਅਨੇਕ ਹੱਲ ਹਨ। ਤੇ ਰੇਖਾਵਾਂ ਕੀ ਹਨ? ਸੰਗਤ ਹਨ।
ਠੀਕ ਹੈ ਜੀ। ਕੁਐਸਚਨ ਨੰਬਰ ਤੀਜਾ, ਪਹਿਲਾਂ ਲਿਖਾਂਗੇ ਆਪਾਂ a1 by a2, a1 by a2 6 by 2, 6 by 2 ਕੱਟ ਕੇ ਕਿੰਨਾ ਆ ਗਿਆ? 3 upon 1। B1 upon b2 minus 3 upon minus 1, minus 3 upon minus 1 ਕੱਟ ਕੇ ਕਿੰਨਾ ਆ ਗਿਆ? 3 upon 1। ਪਹਿਲੀਆਂ ਦੋ ਤਾਂ ਬਰਾਬਰ ਆ ਗਿਆ, ਤੀਜੀ ਬਰਾਬਰ ਨਹੀਂ ਹੈਗੀ। C1 upon C2 ਕਿੰਨਾ ਆਪਣੇ ਕੋਲ? 10 upon 9, 10 upon 9। ਤਾਂ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਪਹਿਲੀਆਂ ਦੋ ਤਾਂ ਬਰਾਬਰ ਹੈਗੀਆਂ ਨੇ, ਪਰ ਤੀਜੀ ਬਰਾਬਰ ਨਹੀਂ ਹੈਗੀ, ਤੀਜੀ ਬਰਾਬਰ ਨਹੀਂ, ਯਾਨੀ ਕਿ ਇਹ ਦੋ ਬਰਾਬਰ ਨੇ, ਤੀਜੀ ਬਰਾਬਰ ਨਹੀਂ ਹੈਗੀ। ਇਹਦਾ ਮਤਲਬ ਇਹ ਕੀ ਹੋ ਗਿਆ? ਸਮਾਂਤਰ ਹੋ ਗਿਆ। A1 by a2 ਬਰਾਬਰ ਹੈ b1 by b2, ਪਰ ਥਰਡ ਇਕੁਅਲ ਨਹੀਂ ਹੈਗੀ। ਤਾਂ ਰੇਖਾਵਾਂ ਕੀ ਨੇ? ਸਮਾਂਤਰ ਨੇ। ਤੁਸੀਂ ਲਿਖ ਦੋਗੇ, ਰੇਖਾਵਾਂ ਕੀ ਨੇ? ਸਮਾਂਤਰ। ਜੇ ਸਮਾਂਤਰ ਹਨ ਤਾਂ ਕੋਈ ਹੱਲ ਨਹੀਂ, ਕੋਈ ਹੱਲ ਨਹੀਂ, ਕੋਈ ਹੱਲ ਨਹੀਂ। ਰੇਖਾਵਾਂ ਸਮਾਂਤਰ ਨੇ, ਹੱਲ ਕੋਈ ਹੈ ਨਹੀਂਗਾ ਤੇ ਅਸੰਗਤ ਨੇ, ਅਸੰਗਤ ਨੇ। ਤਾਂ ਤੁਹਾਡੇ ਤਿੰਨੇ ਕੁਐਸਚਨ ਹੋ ਗਏ। ਇਸੇ ਤਰ੍ਹਾਂ ਆਪਾਂ ਤੀਸਰਾ ਪਾਰਟ ਕਰਾਂਗੇ। ਤੀਸਰੇ ਪਾਰਟ ਦੇ ਵਿੱਚ ਸੰਗਤ ਤੇ ਅਸੰਗਤ ਦੱਸਣਾ ਹੋਊਗਾ, ਜੋ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ। ਤੇ ਨੰਬਰ 3, ਕੁਐਸਚਨ ਨੰਬਰ 3 ਦੇ ਵਿੱਚ ਆਪਾਂ ਨੇ ਉਹੀ ਚੀਜ਼ ਹੈ, ਬਸ ਹੁਣ ਕੀ ਦੱਸਣਾ, ਸੰਗਤ ਹਨ ਜਾਂ ਅਸੰਗਤ ਹਨ। ਜਿਵੇਂ ਕਿ ਤੁਹਾਨੂੰ ਪਹਿਲਾ ਕੁਐਸਚਨ ਦਿਸ ਰਿਹਾ ਹੈ, ਪਹਿਲੇ ਕੁਐਸਚਨ ਨੂੰ ਆਪਾਂ ਨੇ ਉਸੇ ਤਰ੍ਹਾਂ ਕੰਪੇਅਰ ਕਰਨਾ ਹੈ। ਕਿਹਦੇ ਨਾਲ ਕੰਪੇਅਰ ਕਰਨਾ ਹੈ ਆਪਾਂ ਨੇ? A1x plus b1y plus c is equal to 0, a2x plus b2y plus c2 is equal to 0। ਦੇਖੋ ਜੀ, ਤੁਸੀਂ ਦੇਖੋ, ਸਾਰੇ ਸਵਾਲਾਂ ਦੇ ਵਿੱਚ c ਹੈ ਜਿਹੜੀ ਉਹ ਬਰਾਬਰ 'ਚ ਹੈ। ਕੀ ਹੈ? C ਸਾਰੇ 'ਚ ਬਰਾਬਰ 'ਚ ਹੈ। ਤੁਸੀਂ ਇੱਧਰ ਵੀ ਲਿਆ ਸਕਦੇ ਹੋ। ਜੇ ਇਹ ਬਰਾਬਰ 'ਚ ਨੇ ਦੋਨੇ, ਤਾਂ ਦੋਨੇ ਸੰਖਿਆਵਾਂ ਬਰਾਬਰ 'ਚ ਹੀ ਹੋਣੇ ਚਾਹੀਦੇ, ਤਾਂ ਇਹਨੂੰ ਬਰਾਬਰ 'ਚ ਵੀ ਰਹਿਣ ਦਿਓ ਤਾਂ ਵੀ ਕੋਈ ਚੱਕਰ ਨਹੀਂ, ਤਾਂ ਇਹਨੂੰ ਤੁਸੀਂ C1 ਮੰਨ ਲਓਗੇ, ਇਹਨੂੰ C2 ਮੰਨ ਲਓਗੇ। ਪਰ ਕੰਡੀਸ਼ਨ ਇਹੀ ਹੈ ਵੀ ਜਦੋਂ ਦੋਨੇ ਜਿਹੜੀ ਇਹ ਤੀਸਰੀ ਸੰਖਿਆ ਇਹ ਜਦੋਂ ਬਰਾਬਰ 'ਚ ਹੋਣੇ ਚਾਹੀਦੇ ਨੇ, ਇਹ ਨਾ ਹੋਵੇ ਵੀ ਇੱਕ ਇੱਧਰਲੇ ਪਾਸੇ ਪਈ ਹੈ ਖੱਬੇ ਪਾਸੇ, ਇੱਕ ਸੱਜੇ ਪਾਸੇ ਪਈ ਹੈ, ਠੀਕ ਹੈ? ਇਹ ਇੱਕ ਪਾਸੇ ਹੀ ਹੋਣੇ ਚਾਹੀਦੇ ਨੇ। ਤਾਂ ਤੁਸੀਂ ਪਹਿਲਾ ਸਵਾਲ ਮੇਰੇ ਖਿਆਲ 'ਚ ਸਾਰੇ ਕਰ ਸਕਦੇ ਹੋ, ਪਹਿਲਾ ਤੇ ਦੂਜਾ, ਠੀਕ ਹੈ, ਕਿਉਂਕਿ ਇਹ ਡੱਬੀ ਦੂਜੀ ਨਾਲ ਦੇ ਨੇ। ਪਹਿਲਾ ਦੂਜਾ ਸਵਾਲ ਡੱਬੀ ਦੂਜੀ ਨਾਲ ਦੇ ਨੇ, ਇਸ ਕਰਕੇ ਆਪਾਂ ਛੱਡ ਰਹੇ ਹਾਂ, ਠੀਕ ਹੈ, ਤੁਹਾਡੇ ਖਾਤਰ ਨੇ ਇਹ। ਆਪਾਂ ਸਵਾਲ ਨੰਬਰ ਤੀਜਾ ਕਰਦੇ ਹਾਂ।
ਤੀਜੇ ਦੇ ਵਿੱਚ A1 3/2 ਹੈ ਤੇ A2 9 ਹੈ। 3/2, 9। ਇਹਨੂੰ ਸੋਲਵ ਕਰਕੇ ਕਿੰਨਾ ਆਊਗਾ? ਇਹਨੂੰ ਸੋਲਵ ਕਰਕੇ ਆ ਜਾਊਗਾ ਆਪਣੇ ਕੋਲ 2 into 9, 3 1 ਦਾ 3, 1 upon 6, ਕਿਉਂਕਿ 2 ਨੀਚੇ ਆ ਗਿਆ ਤਾਂ 2 ਗੁਣਾ 9 ਬਣ ਗਿਆ। 3 ਏਕਮ 3, 3 ਤੀਏ 9, ਤਾਂ 3 ਦੇ ਪਹਾੜੇ ਚ ਕੱਟ ਗਿਆ ਤਾਂ ਨੀਚੇ 3 ਦੂਣੀ ਕਿੰਨਾ ਹੋ ਗਿਆ? 6 ਹੋ ਗਿਆ। ਇਸੇ ਤਰ੍ਹਾਂ ਆਪਾਂ B1 upon B2 ਕੱਢਾਂਗੇ। B1 5 upon 3 ਹੈ ਤੇ ਉਹ ਮਾਈਨਸ 10 ਹੈ। 5 upon 3 divide by minus 10। ਇਹ ਵੀ ਉਸੇ ਤਰ੍ਹਾਂ ਹੋ ਜਾਊਗਾ, 3 ਗੁਣਾ ਮਾਈਨਸ 10, ਪਰ ਇਹ 5 ਦੇ ਪਹਾੜੇ ਤੇ ਕੱਟਦਾ ਹੈ, 5 ਦੂਣੀ 10। ਨੀਚੇ ਕਿੰਨਾ ਬਣ ਗਿਆ ਹੁਣ? ਮਾਈਨਸ ਦਾ 6 ਬਣ ਗਿਆ। ਨੀਚੇ ਕਿੰਨਾ ਬਣ ਗਿਆ? 1 upon minus 6। C ਕਿੰਨਾ ਆ ਜਾਊਗਾ? C ਆ ਜਾਊਗਾ ਆਪਣੇ ਕੋਲ 7 upon 14। C1 upon C2 ਵੈਸੇ ਲੋੜ ਨਹੀਂ ਹੈਗੀ, ਕੱਢ ਕੇ ਜ਼ਰੂਰ ਦਿਖਾਣਾ ਜੇ ਬਾਈ ਚਾਂਸ ਇਹ 2 ਨੰਬਰਾਂ ਚ ਆ ਜਾਏ। ਵੈਸੇ ਇਹ ਚੋਂ ਤੀਜੇ ਚੈਪਟਰ ਚੋਂ ਇੱਕ ਇੱਕ ਨੰਬਰ ਦੇ ਕੁਐਸਚਨ ਆਣਗੇ ਤਿੰਨ, ਅਤੇ ਇੱਕ ਵੱਡਾ ਕੁਐਸਚਨ ਆਊਗਾ 6 ਨੰਬਰ ਦਾ। 6 ਨੰਬਰ ਦੇ ਵਿੱਚ ਚੈੱਕ ਕਰਨਾ ਹੁੰਦਾ ਹੈ ਵੀ ਇਹ ਸੰਗਤ ਹੈ ਜਾਂ ਨਹੀਂ ਹੈ। ਫਿਰ ਉਹਦੇ ਹੱਲ ਕੱਢਣੇ ਹੁੰਦੇ ਨੇ 6 ਨੰਬਰ ਵਾਲੇ ਚ, ਫਿਰ ਉਹਦਾ ਗ੍ਰਾਫ ਬਣਾਉਣਾ ਹੁੰਦਾ ਹੈ। ਤੇ 1 ਨੰਬਰ 'ਚ ਸਿੰਪਲ ਇੰਨਾ ਪੁੱਛਿਆ ਹੋਊਗਾ, ਸੰਗਤ ਜਾਂ ਕੱਟਦੀਆਂ ਰੇਖਾਵਾਂ, ਇੰਨਾ ਚੋਂ ਆ ਜਾਊਗਾ। ਤਾਂ ਆਪਾਂ ਨੇ ਦੇਖਿਆ ਇੱਥੇ 1/6 ਹੈ, ਇੱਥੇ ਮਾਈਨਸ 1/6 ਹੈ, ਇਹ ਦੋਨੇ ਬਰਾਬਰ ਨਹੀਂ ਹੈਗੇ। ਤਾਂ A1 by A2 not equal to B1 by B2। ਤਾਂ ਰੇਖਾਵਾਂ ਕੀ ਹਨ? ਕੱਟਦੀਆਂ ਹਨ, ਕੱਟਦੀਆਂ ਰੇਖਾਵਾਂ ਨੇ। ਜੇ ਰੇਖਾਵਾਂ ਕੱਟਦੀਆਂ ਨੇ ਤਾਂ ਕੀ ਹੈ ਬਈ? ਸੰਗਤ ਹੈ, ਸੰਗਤ ਹਨ। ਤੇ ਹੱਲ ਕੀ ਹੋਊਗਾ? ਇੱਕ ਹੱਲ ਹੋਊਗਾ। ਕਿੰਨਾ ਹੱਲ ਹੋਊਗਾ? ਇੱਕ। ਕੁਐਸਚਨ ਨੰਬਰ, ਇਹ ਤੋਂ ਬਾਅਦ ਆਪਾਂ ਪੰਜਵਾਂ ਕਰਾਂਗੇ, ਠੀਕ ਹੈ? ਕੁਐਸਚਨ ਨੰਬਰ ਪੰਜਵਾਂ। ਦੇਖੋ ਬਾਈ, ਜਿਹੜੇ ਬਾਕੀ ਸਾਰੇ ਨੇ ਬਹੁਤ ਈਜ਼ੀ ਨੇ, ਇਹ ਅਪੌਨ ਚ ਵਾਲੇ ਸੀ, ਮੈਂ ਤੁਹਾਨੂੰ ਤਾਂ ਕਰਾਤੇ, ਨਹੀਂ ਬਾਕੀਆਂ ਚ ਕੋਈ ਔਖੇ ਵਾਲੀ ਗੱਲ ਨਹੀਂ ਹੈਗੀ। ਪੰਜਵੇਂ ਚ A1 ਕਿੰਨਾ ਆਪਣੇ ਕੋਲ? 4/3। A2 ਕਿੰਨਾ ਹੈ? 2। ਤਾਂ ਕਿੰਨਾ ਬਣ ਜੂਗਾ ਉਹੀ? 4 into 3 into 2, ਇਹ ਇੱਥੇ ਆ ਜੂਗਾ। 2 1 ਦਾ 2, 2 2 ਦਾ 4, 2 upon 3। ਤੇ ਹੁਣ ਆ ਜਾਓ B1 upon B2 ਤੇ। B1 2 ਹੈ ਤੇ ਉਹ 3 ਹੈ, 2 upon 3। C1 upon C2, ਦੇਖੋ ਇਹ ਬਰਾਬਰ ਚ ਨੇ ਹੁਣ, ਠੀਕ ਹੈ? ਦੋਨੇ ਕੀ ਨੇ? ਬਰਾਬਰ ਚ ਨੇ। ਤਾਂ ਇਹਨੂੰ ਆਪਾਂ ਹੁਣ ਸਿੱਧਾ ਲਿਖ ਸਕਦੇ ਹਾਂ, ਯਾਨੀ ਕਿ C1 upon C2 8 upon 12।
ਜੇਕਰ ਇਹ ਇੱਧਰ ਹੁੰਦਾ, ਮੈਂ ਤੁਹਾਨੂੰ ਇੱਥੇ ਕਰਕੇ ਦਿਖਾ ਦਿੰਦਾ। ਮੰਨ ਲਓ ਇਹ ਇੱਥੇ ਹੁੰਦਾ ਮਾਈਨਸ ਦਾ ਬਰਾਬਰ 0 ਹੁੰਦਾ, ਇਹ ਪਹਿਲਾਂ ਹੀ ਬਰਾਬਰ 'ਚ ਹੈ, ਫਿਰ ਤੁਸੀਂ ਨੇ ਇਹਨੂੰ ਵੀ ਇੱਧਰ ਲੈ ਕੇ ਆਣਾ ਹੈ, ਇਹਨੂੰ ਵੀ ਇੱਧਰ ਲੈ ਕੇ ਆਣਾ ਹੈ। ਬਰਾਬਰ 8 ਹੈ, ਇਹ ਦੋਨੇ ਚੀਜ਼ਾਂ ਬਰਾਬਰ 'ਚ ਨੇ, ਤਾਂ ਕਰਕੇ ਆਪਾਂ ਨੇ 8 ਅਪੌਨ 12, 4 ਦੂਣੀ 8, 4 ਤੀਏ। ਤਾਂ ਤੁਸੀਂ ਦੇਖਿਆ ਇਹ ਵੀ 2 ਅਪੌਨ 3 ਹੈ, ਇਹ ਵੀ 2 ਅਪੌਨ 3 ਹੈ, ਇਹ ਵੀ 2 ਅਪੌਨ 3 ਹੈ, ਯਾਨੀ ਕਿ a1 upon a2 is equal to b1 upon b2 is equal to c1 upon c2। ਜਦੋਂ ਤਿੰਨੇ ਬਰਾਬਰ ਹੋਣ, ਜਦੋਂ ਤਿੰਨੇ ਬਰਾਬਰ ਹੋਣ ਤਾਂ ਰੇਖਾਵਾਂ ਕੀ ਹੁੰਦੀਆਂ ਨੇ? ਸੰਪਾਤੀ। ਰੇਖਾਵਾਂ ਕੀ ਹੁੰਦੀਆਂ ਨੇ? ਸੰਪਾਤੀ। ਹੱਲ ਕਿੰਨੇ ਹੋਣਗੇ? ਅਨੇਕ ਹੱਲ, ਅਨੇਕ ਹੱਲ। ਜੇ ਕਿਸੇ ਚੀਜ਼ ਦਾ ਹੱਲ ਹੋਊਗਾ ਤਾਂ ਉਹ ਕੀ ਹੋਊਗੀ? ਸੰਗਤ। ਕੀ ਹੋਊਗੀ? ਸੰਗਤ। ਤਾਂ ਜਿਹੜਾ ਕੁਐਸਚਨ ਨੰਬਰ ਤੀਜਾ ਤੇ ਪੰਜਵਾਂ ਸੰਗਤ ਹਨ। ਪਹਿਲਾ, ਦੂਜਾ, ਚੌਥਾ ਤੁਸੀਂ ਨੇ ਆਪ ਕਰਕੇ ਦੇਖਣਾ ਹੈ ਤੇ ਦੱਸਣਾ ਹੈ ਵੀ ਇਹ ਸੰਗਤ ਹਨ ਜਾਂ ਫਿਰ ਅਸੰਗਤ ਹਨ। ਇਸ ਤਰ੍ਹਾਂ ਆਪਣੇ ਤੀਜੀ ਅਤੇ ਦੂਜੀ ਡੱਬੀ ਜੋ ਕਿ ਸੇਮ ਸੇਮ ਸੀ, ਇਹ ਹੋ ਚੁੱਕੀਆਂ ਨੇ। ਜਿਹਨੂੰ ਦੂਜੀ ਅਤੇ ਤੀਜੀ ਡੱਬੀ ਆਂਦੀ ਹੈ, ਉਹੀ ਡੱਬੀ ਚੌਥੀ ਕਰ ਸਕਦਾ ਹੈ।